ਲਓ ਜੀ, ਆ ਸਾਹਮਣੇ ਆ ਗਿਆ ਗੁਰਦੁਆਰਾ ਗੁਰੂ ਕੀ ਵਡਾਲੀ। ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਸੱਚੇ ਪਾਤਸ਼ਾਹ guru hargobind ਸਾਹਿਬ ਮਹਾਰਾਜ ਜੀ ਦੇ। ਇਸ ਸਥਾਨ ਤੇ guru hargobind ਸਾਹਿਬ ਮਹਾਰਾਜ ਜੀ ਨੇ ਬਹੁਤ ਕਰਾਮਾਤਾਂ ਦਿਖਾਈਆਂ ਸੀ। ਜਾ ਕੇ ਤੁਹਾਨੂੰ ਆਪਾਂ ਦੱਸਦੇ ਹਾਂ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ, ਨਾਲ ਕਰਦੇ ਹਾਂ ਦਰਸ਼ਨ। ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਤੋਂ 10 ਕਿਲੋਮੀਟਰ ਦੂਰ ਆ। ਜਦੋਂ ਤੁਸੀਂ ਅੰਮ੍ਰਿਤਸਰ ਆਓਗੇ ਤਾਂ ਅੰਮ੍ਰਿਤਸਰ ਤੋਂ 5-6 ਕਿਲੋਮੀਟਰ ਅੱਗੇ ਛੇਹਰਟਾ ਸਾਹਿਬ ਆਉਂਦਾ ਆ। ਛੇਹਰਟਾ ਸਾਹਿਬ ਤੋਂ ਖੱਬੇ ਨੂੰ ਫਿਰ ਇੱਕ ਮੁੜਦੀ ਆ ਸੜਕ ਤੇ ਉੱਥੇ ਆ ਗੁਰਦੁਆਰਾ ਗੁਰੂ ਕੀ ਵਡਾਲੀ। ਅੰਦਰ ਜਾ ਕੇ ਆਪਾਂ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਪਹੁੰਚ ਚੁੱਕੇ ਅੰਦਰ ਹੁਣ। ਵਾਹਿਗੁਰੂ, ਸੰਗਤਾਂ ਸੇਵਾ ਕਰਨ ਡੀਆਂ ਤੇ ਆਹ ਗੁਰਦੁਆਰਾ ਸਾਹਿਬ ਦਾ ਗੇਟ ਆ ਗੁਰੂ ਕੀ ਵਡਾਲੀ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਅੰਦਰ ਲੱਗੇ ਹਾਂ ਜਾਣ, ਦਰਸ਼ਨ ਕਰਦੇ ਹਾਂ ਮਹਾਰਾਜ ਦੇ, ਨਾਲੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਾਰਿਆਂ ਨੂੰ। ਧੰਨ guru hargobind ਸਾਹਿਬ ਮਹਾਰਾਜ ਦਾ ਜਨਮ ਸਥਾਨ ਗੁਰਦੁਆਰਾ ਗੁਰੂ ਕੀ ਵਡਾਲੀ। ਇੱਥੋਂ ਪਹਿਲਾਂ ਚਰਨ ਗੰਗਾ ਤੋਂ ਆਪਾਂ ਚਰਨ ਸਾਫ਼ ਕਰਦੇ ਹਾਂ। ਦਰਸ਼ਨ ਕਰਨੀ। ਵਾਹ, ਧੰਨ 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 guru hargobind ਸਾਹਿਬ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਗੁਰੂ ਕੀ ਵਡਾਲੀ, guru hargobind ਸਾਹਿਬ ਮਹਾਰਾਜ ਦਾ ਜਨਮ ਸਥਾਨ। ਇਸ ਸਥਾਨ 'ਤੇ guru hargobind ਸਾਹਿਬ ਮਹਾਰਾਜ ਜੀ ਦਾ ਜਨਮ ਹੋਇਆ ਸੀ, ਗੁਰਦੁਆਰਾ ਗੁਰੂ ਕੀ ਵਡਾਲੀ। ਇੱਥੋਂ ਹੀ ਮਾਤਾ ਗੰਗਾ ਜੀ ਗਏ ਸੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਮਿੱਸੇ ਪ੍ਰਸਾਦੇ ਲੈ ਕੇ, ਤੇ ਉੱਥੋਂ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ ਸੀ ਤੇ ਛੇਵੇਂ ਪਾਤਸ਼ਾਹ ਸ੍ਰੀ guru hargobind ਸਾਹਿਬ ਜੀ ਦਾ ਜਨਮ ਹੋਇਆ ਸੀ ਇੱਥੇ। ਕਰੋ ਜੀ ਦਰਸ਼ਨ ਗੁਰਦੁਆਰਾ ਗੁਰੂ ਕੀ ਵਡਾਲੀ ਸਾਹਿਬ ਦੇ। ਆਹ ਨਿਸ਼ਾਨ ਸਾਹਿਬ ਆ ਮੀਰੀ ਪੀਰੀ ਦੇ। ਆਹ ਗੁਰਦੁਆਰਾ ਸਾਹਿਬ ਆ ਇੱਥੇ ਗੁਰੂ ਕੀ ਵਡਾਲੀ। ਸੰਗਤਾਂ ਅੰਦਰ ਮੱਥਾ ਟੇਕਣ ਡਈਆਂ ਤੇ ਆਪਾਂ ਵੀ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਹਾਂ ਅੰਦਰ ਮਹਾਰਾਜ ਜੀ ਦੇ। ਵਾਹ, ਧੰਨ ਧੰਨ ਸੱਚੇ ਪਾਤਸ਼ਾਹ, ਧੰਨ guru hargobind ਸਾਹਿਬ ਮਹਾਰਾਜ, ਧੰਨ ਧੰਨ guru hargobind ਸਾਹਿਬ ਸੱਚੇ ਪਾਤਸ਼ਾਹ ਕਿਰਪਾ। ਦਰਸ਼ਨ ਕਰੋ ਜੀ ਗੁਰਦੁਆਰਾ ਗੁਰੂ ਕੀ ਵਡਾਲੀ। ਲਓ ਜੀ, ਕਰੋ ਜੀ ਦਰਸ਼ਨ। ਵਾਹ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਅਕਾਲ ਪੁਰਖ ਨਿਰੰਕਾਰ ਵਾਹਿਗੁਰੂ। ਥੱਲੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਭੌਰਾ ਸਾਹਿਬ ਜੀ ਦੇ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ ਤੇ ਉਹ ਥੱਲੇ ਗੁਰਦੁਆਰਾ ਭੌਰਾ ਸਾਹਿਬ ਆ। ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਥੱਲੇ ਭੌਰਾ ਸਾਹਿਬ ਦੇ, ਜਿੱਥੇ guru hargobind ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ। ਤੇ ਥੱਲੇ ਗੁਰਦੁਆਰਾ ਭੌਰਾ ਸਾਹਿਬ ਆ, ਸੀੜੀਆਂ ਉਤਰ ਕੇ ਥੱਲੇ ਜਾਣਾ ਪੈਂਦਾ। ਵਾਹਿਗੁਰੂ। ਥੱਲੇ ਗੁਰਦੁਆਰਾ ਸਾਹਿਬ ਆ ਭੌਰਾ ਸਾਹਿਬ।
ਵਾਹ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ। ਕਰੋ ਜੀ ਦਰਸ਼ਨ ਗੁਰਦੁਆਰਾ ਭੌਰਾ ਸਾਹਿਬ। ਲੋ ਜੀ, ਆਪਾਂ ਥੱਲੇ ਆਏ ਹਾਂ ਗੁਰਦੁਆਰਾ ਭੌਰਾ ਸਾਹਿਬ ਦੇ ਵਿੱਚ ਤੇ ਇੱਥੇ Guru hargobind ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਤੁਸੀਂ ਦਰਸ਼ਨ ਕਰੋ। ਇਹ ਭੌਰਾ ਸਾਹਿਬ ਆ, ਗੁਰਦੁਆਰੇ ਦੇ ਥੱਲੇ ਬਣਿਆ, ਇੱਥੇ ਮਹਾਰਾਜ ਦਾ ਜਨਮ ਹੋਇਆ ਸੀ। ਇਹ ਆ ਜੀ ਗੁਰਦੁਆਰਾ ਗੁਰੂ ਕੀ ਵਡਾਲੀ ਤੇ ਆ ਥੱਲੇ ਗੁਰਦੁਆਰਾ ਭੌਰਾ ਸਾਹਿਬ ਹੈ। ਇੱਥੇ Guru hargobind ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ ਤੇ ਮਹਾਰਾਜ ਨੇ ਇੱਥੇ ਬਹੁਤ ਕੌਤਕ ਦਿਖਾਏ ਸੀ। ਜਦੋਂ ਉਹਨਾਂ ਦਾ ਜਨਮ ਹੋਇਆ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇੱਕ ਭਰਾ ਪ੍ਰਿਥੀ ਚੰਦ ਸੀ, ਉਹ ਉਹਨਾਂ ਦੇ ਨਾਲ ਈਰਖਾ ਕਰਦੇ ਸੀ ਤੇ ਉਹਨਾਂ ਨੇ ਦਾਈ ਨੂੰ ਇੱਥੇ ਭੇਜਿਆ ਸੀ ਮਹਾਰਾਜ ਨੂੰ ਮਾਰਨ ਦੇ ਲਈ। ਤੇ ਉਹ ਦਾਈ ਜਦੋਂ ਇੱਥੇ ਆਈ ਸੀ, ਆਪਣੇ ਸਦਨਾਂ 'ਤੇ ਜ਼ਹਿਰ ਲਾਇਆ ਸੀ ਉਹਨੇ ਤੇ ਮਹਾਰਾਜ ਨੂੰ ਦੁੱਧ ਪਿਆਇਆ ਸੀ ਤੇ ਉਹ ਦਾਈ ਦੀ ਜਾਨ ਇੱਥੇ ਨਿਕਲ ਗਈ ਸੀ। ਲਓ ਜੀ, ਆਪਾਂ ਦਰਸ਼ਨ ਕਰ ਲਏ ਆ ਭੌਰਾ ਸਾਹਿਬ ਦੇ ਤੇ ਹੁਣ ਉੱਪਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਬਾਹਰ ਜਾ ਕੇ ਤੁਹਾਨੂੰ ਇਤਿਹਾਸ ਦੱਸਦੇ ਹਾਂ ਗੁਰਦੁਆਰਾ ਸਾਹਿਬ ਜੀ ਦਾ।
ਆਹ ਦੇਖੋ ਜੀ, ਮਹਾਰਾਜ ਨੇ ਬਚਪਨ ਦੇ ਵਿੱਚ ਬਹੁਤ ਕੌਤਕ ਦਿਖਾਏ ਸੀ। ਇੱਕ ਵਾਰ ਪ੍ਰਿਥੀ ਚੰਦ ਨੇ ਬ੍ਰਾਹਮਣ ਨੂੰ ਭੇਜਿਆ ਸੀ ਮਹਾਰਾਜ ਨੂੰ ਜ਼ਹਿਰ ਪਾ ਕੇ ਖੀਰ ਖਵਾਉਣ ਲਈ, ਪਰ ਉਹ ਖੀਰ ਕੁੱਤੇ ਨੇ ਖਾ ਲਈ ਤੇ ਕੁੱਤਾ ਮਰ ਗਿਆ ਸੀ ਤੇ ਜਨਮ ਮਰਨ ਦੇ ਚੱਕਰਾਂ ਤੋਂ ਰਹਿਤ ਹੋ ਗਿਆ ਸੀ। ਤੇ ਆਹ ਦੂਜੀ ਫੋਟੋ ਵੇਖੋ, ਜਦੋਂ ਪ੍ਰਿਥੀ ਚੰਦ ਨੇ ਦਾਈ ਨੂੰ ਭੇਜਿਆ ਸੀ ਮਹਾਰਾਜ ਨੂੰ ਦੁੱਧ ਪਿਲਾਉਣ ਲਈ ਤੇ ਉਸਨੇ ਦੁੱਧ ਦੇ ਉੱਪਰ ਜ਼ਹਿਰ ਲਗਾਇਆ ਸੀ। ਜਿੱਦਾਂ ਹੀ ਮਹਾਰਾਜ ਨੇ ਉਹ ਦੁੱਧ ਪੀਤਾ ਤੇ ਦਾਈ ਦੀ ਉੱਥੇ ਹੀ ਮੌਤ ਹੋ ਗਈ ਸੀ। ਬਚਪਨ ਵਿੱਚ ਬਹੁਤ ਕੌਤਕ ਦਿਖਾਏ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਤੇ ਇੱਦਾਂ ਹੀ ਇੱਕ ਵਾਰ ਫਿਰ ਪ੍ਰਿਥੀ ਚੰਦ ਨੇ ਛਪੇਰੇ ਨੂੰ ਭੇਜਿਆ ਸੀ ਬਹੁਤ ਜ਼ਹਿਰੀਲਾ ਸੱਪ ਦੇ ਕੇ, ਤੇ ਮਹਾਰਾਜ ਜੀ ਨੇ ਫਿਰ ਉਹ ਸੱਪ ਨੂੰ ਸਿਰੀ ਤੋਂ ਫੜ ਕੇ ਫਰਸ਼ 'ਤੇ ਰਗੜ ਰਗੜ ਕੇ ਸੱਪ ਨੂੰ ਮਾਰ ਦਿੱਤਾ ਸੀ। ਤੇ ਮਾਤਾ ਜੀ ਦੇਖ ਕੇ ਬਹੁਤ ਹੈਰਾਨ ਹੋਏ ਸੀ ਮਹਾਰਾਜ ਜੀ ਦਾ ਕੌਤਕ। ਮਹਾਰਾਜ ਤੇ ਆਪ ਜਾਨੀ ਜਾਣ ਸੀ ਸਭ, ਉਹਨਾਂ ਨੂੰ ਕੋਈ ਕੀ ਕਰ ਸਕਦਾ ਸੀ।
ਆਹ ਗੁਰਦੁਆਰਾ ਸਾਹਿਬ ਦਾ ਨਗਾਰਾ ਸਾਹਿਬ, ਦਰਸ਼ਨ ਕਰੋ ਜੀ ਨਗਾਰੇ ਦੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ। ਗੁਰੂ ਕੀ ਵਡਾਲੀ ਬਹੁਤ ਪਵਿੱਤਰ ਸਥਾਨ ਆ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਗੱਦੀ ਮਿਲੀ ਸੀ ਤੇ ਉਹਨਾਂ ਦੇ ਭਰਾ ਪ੍ਰਿਥੀ ਚੰਦ ਥੋੜ੍ਹੇ ਉਹਨਾਂ ਤੋਂ ਈਰਖਾ ਕਰਦੇ ਸੀ ਤੇ ਗੁਰੂ ਮਹਾਰਾਜ ਫਿਰ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਆ ਕੇ ਵਸੇ ਸੀ। 3-4 ਸਾਲ ਟਾਈਮ ਇੱਥੇ ਰਹੇ ਗੁਰੂ ਅਰਜਨ ਦੇਵ ਮਹਾਰਾਜ। ਤੇ ਇੱਥੋਂ ਹੀ ਫਿਰ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਗਏ ਸੀ ਮਿੱਸੇ ਪ੍ਰਸਾਦੇ ਬਣਾ ਕੇ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ ਪੁੱਤਰ ਦਾ। ਤੇ Guru hargobind ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਫਿਰ ਇੱਥੇ ਹੋਇਆ ਸੀ। ਇੱਥੇ ਮਹਾਰਾਜ ਜੀ ਨੇ ਬਹੁਤ ਕੌਤਕ ਦਿਖਾਏ ਆ ਇਸ ਸਥਾਨ 'ਤੇ।
ਇਹ ਜਦੋਂ ਮਹਾਰਾਜ ਛੋਟੇ ਸੀ ਤੇ ਫਿਰ ਉਹਨਾਂ ਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਭਰਾ ਪ੍ਰਿਥੀ ਚੰਦ ਸੀ ਤੇ ਉਹਨਾਂ ਨੇ ਫਿਰ ਦਾਈ ਨੂੰ ਭੇਜਿਆ ਸੀ ਵੀ guru hargobind ਸਾਹਿਬ ਮਹਾਰਾਜ ਜੀ ਦੇ ਬੱਚੇ ਨੂੰ ਖਤਮ ਕਰ ਦਿਓ। ਤੇ ਉਹ ਦਾਈ ਜਦੋਂ ਮਹਾਰਾਜ ਜੀ ਨੂੰ ਦੁੱਧ ਪਿਲਾਉਣ ਲੱਗੀ ਸੀ ਤੇ ਉਹਨਾਂ ਦੇ ਫਿਰ ਜਾਨ ਉੱਥੇ ਹੀ ਨਿਕਲ ਗਈ ਸੀ। ਫਿਰ ਇੱਕ ਵਾਰ ਫਿਰ ਦੁਬਾਰਾ ਫਿਰ ਉਹਨਾਂ ਨੇ ਸਪੇਰੇ ਨੂੰ ਭੇਜਿਆ ਸੀ। ਸਪੇਰਾ ਉਹ ਜ਼ਹਿਰੀਲਾ ਸੱਪ ਲੈ ਕੇ ਇੱਥੇ ਆਏ ਸੀ ਤੇ ਉਹਨਾਂ ਨੇ ਮਹਾਰਾਜ ਦੇ ਕਮਰੇ ਦੇ ਵਿੱਚ ਉਹ ਸੱਪ ਨੂੰ ਛੱਡਿਆ ਸੀ ਤੇ ਮਹਾਰਾਜ ਨੇ ਉਹ ਸੱਪ ਨੂੰ ਸਰੀਰ ਤੋਂ ਫੜ ਕੇ ਫਰਸ਼ ਦੇ ਉੱਪਰ ਰਗੜ ਰਗੜ ਕੇ ਮਾਰ ਦਿੱਤਾ ਸੀ। ਇਸ ਸਥਾਨ 'ਤੇ ਜ਼ਰੂਰ ਆਓ ਤੇ ਦਰਸ਼ਨ ਕਰੋ ਗੁਰਦੁਆਰਾ ਗੁਰੂ ਕੀ ਵਡਾਲੀ ਸਾਹਿਬ ਜੀ ਦੇ। ਇਹ ਆ ਵੇਖੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇੱਦਾਂ ਹੀ ਫਿਰ ਉਹਨਾਂ ਦੇ ਪ੍ਰਿਥੀ ਚੰਦ ਨੇ ਫਿਰ ਇੱਕ ਵਾਰ ਇੱਕ ਬ੍ਰਾਹਮਣ ਨੂੰ ਭੇਜਿਆ ਸੀ ਖੀਰ ਦੇ ਕੇ, ਕਿ ਉਹਨਾਂ ਨੇ ਖੀਰ ਦੇ ਵਿੱਚ ਜ਼ਹਿਰ ਪਾਇਆ ਸੀ ਤੇ ਉਹ ਖੀਰ ਫਿਰ ਕੁੱਤੇ ਨੇ ਖਾ ਲਈ ਸੀ ਤੇ ਕੁੱਤੇ ਦੀ ਜਾਨ ਨਿਕਲ ਗਈ ਸੀ ਤੇ ਮਹਾਰਾਜ ਜੀ ਨੇ ਕੁੱਤੇ ਨੂੰ ਜਨਮ ਮਰਨ ਦੇ ਚੱਕਰਾਂ ਤੋਂ ਦੂਰ ਕਰ ਦਿੱਤਾ ਸੀ। ਆਹ ਸਾਹਮਣੇ ਜੋੜਾ ਘਰ ਆ, ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਆਪਾਂ ਦਰਸ਼ਨ ਕਰ ਲਏ ਹੁਣ ਗੁਰਦੁਆਰਾ ਸਾਹਿਬ ਦੇ, ਹੁਣ ਚੱਲਦੇ ਹਾਂ ਘਰ। ਤੇ ਤੁਹਾਨੂੰ ਜਦੋਂ ਵੀ ਟਾਈਮ ਲੱਗੇ ਤੇ ਇਸ ਸਥਾਨ 'ਤੇ ਜ਼ਰੂਰ ਆਓ ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ।